ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਫੁੱਲ ਵੈਲ ਲਾਈਨਿੰਗ ਦੀ ਛੋਟੀ ਜਿਹੀ ਵੀਡੀਓ ਲੈ ਕੇ। ਆਪਾਂ ਸਟਾਰ ਫੈਬਰਿਕ ਮੋਗਾ ਤੋਂ, ਆਪਣਾ ਐਡਰੈਸ ਹੈ ਜੀ ਸਟਾਰ ਫੈਬਰਿਕ, ਮੇਨ ਬਾਜ਼ਾਰ, ਨੀਅਰ ਮਲਹੋਤਰਾ ਬੁੱਕ ਡਿਪੂ, ਮੋਗਾ। ਵੈਸੇ ਤਾਂ ਤੁਸੀਂ ਸਾਰੇ ਤਕਰੀਬਨ ਆਉਂਦੇ ਹੋ, ਜਾਣਦੇ ਹੋ ਸਾਰਾ ਕੁਝ, ਲੇਕਿਨ ਅੱਜ ਆਪਣੇ ਕੋਲੇ ਕੁਝ ਸਪੈਸ਼ਲ ਮਾਲ ਆਇਆ ਸੀਗਾ, ਜਿਹਦੇ ਕਰਕੇ ਆਪਾਂ ਵੀਡੀਓ ਪਾਇਆ। ਅੱਗੇ ਆਪਾਂ ਤੁਹਾਨੂੰ 2 ਪਲੱਸ ਕੱਟ ਦਿੰਨੇ, 2 ਤੋਂ 8 ਦਿੰਨੇ ਆ, 5 ਤੋਂ 10 ਦਿੰਨੇ, 5 ਤੋਂ 20 ਦਿੰਨੇ ਆ, ਪਰ ਅੱਜ ਆਪਣੇ ਕੋਲੇ ਮਾਲ ਇੱਕ ਬਹੁਤ ਸਪੈਸ਼ਲ ਆਇਆ ਸੀਗਾ, ਜਿਹਦੇ ਲਈ ਆਪਾਂ ਇੱਕ ਛੋਟੀ ਜਿਹੀ ਵੀਡੀਓ ਪਾ ਰਹੇ ਹਾਂ। ਅੱਜ ਆਪਣੇ ਕੋਲੇ ਮਾਲ ਆਇਆ ਜੀ 10 ਪਲੱਸ, 10 ਮੀਟਰ ਤੋਂ ਲੈ ਕੇ ਜੀ 50 ਮੀਟਰ ਤੱਕ, ਔਰ ਉਹ ਵੀ ਤੋਲ ਦੇ ਵਿੱਚ। ਅੱਗੇ ਆਪਾਂ ਥਾਨਾਂ ਦੇ ਵਿੱਚ ਦਿੰਨੇ ਆ ਤੁਹਾਨੂੰ 30 ਰੁਪਏ ਮੀਟਰ, ਅੱਜ ਤੁਹਾਨੂੰ ਆਪਾਂ ਤੋਲ 'ਚ ਦੇ ਦੇਣਾ ਜੀ 10 ਮੀਟਰ ਤੋਂ ਕੱਟ 50 ਮੀਟਰ ਤੱਕ ਕੱਟ ਹੈ ਜੀ, 30 ਦਾ, 40 ਦਾ, 50 ਤੱਕ ਕੱਟ ਹੈ। ਦਿਖਾਓ ਸੋਨੂੰ ਜੀ।
ਆਹ ਦੇਖੋ ਜੀ, ਵੱਡੇ ਵੱਡੇ ਥਾਨ ਹੈ ਜੀ।
ਲਓ, ਪੂਰੇ ਥਾਨਾਂ ਦਾ ਮਾਲ ਹੈ ਜੀ, 50-50 ਮੀਟਰ ਦਾ ਕੱਟ ਹੈ, 30 ਮੀਟਰ ਦਾ ਕੱਟ ਹੈ।
10 ਤੋਂ ਛੋਟਾ ਨਹੀਂ ਹੋਏਗਾ ਜੀ।
10 ਤੋਂ ਛੋਟਾ ਬਿਲਕੁਲ ਨਹੀਂ ਹੋਏਗਾ ਜੀ। 10 ਤੋਂ ਲੈ ਕੇ 50 ਮੀਟਰ ਤੱਕ। ਜਿਹੜਾ 5 ਤੋਂ 10 15 ਆਪਾਂ ਤੁਹਾਨੂੰ ਅੱਗੇ 470 ਦਿੰਦੇ ਸੀਗੇ, ਅੱਜ ਆਪਣੇ ਕੋਲੇ ਸਪੈਸ਼ਲ ਆਇਆ ਜੀ 10 ਮੀਟਰ ਤੋਂ ਲੈ ਕੇ 50 ਮੀਟਰ ਤੱਕ ਦਾ ਕੱਟ, ਜਿਹੜਾ ਅੱਜ ਤੱਕ ਨਾ ਆਪਣੇ ਕੋਲੇ ਕਦੇ ਪਹਿਲਾਂ ਆਇਆ, ਪਹਿਲੀ ਵਾਰੀ ਮਾਲ ਇਹ ਆਇਆ ਜੀ ਅੱਜ। ਕਲਰ ਬਹੁਤ ਨੇ, ਪੂਰੇ ਥਾਨ ਹੀ ਨੇ ਜੀ 40 40 50 50 ਮੀਟਰ ਦੇ। ਵੇਚ ਆਪਾਂ ਸਿਰਫ ਇਹਨੂੰ ਮੀਟਰਾਂ 'ਚ ਵੀ ਸਕਦੇ ਸੀ, ਪਰ ਲੇਕਿਨ ਆਪਾਂ ਜਿਵੇਂ ਆਇਆ ਜੀ ਉਵੇਂ ਹੀ ਵੇਚਦੇ ਆ। ਥਾਨ ਆਉਂਦੇ ਆ ਤਾਂ ਥਾਨਾਂ 'ਚ ਦਿੰਦੇ ਆ, ਕੱਟ ਪੀਸ ਆਉਂਦਾ ਤਾਂ ਕੱਟ ਪੀਸ ਦਿੰਦੇ ਆ। ਇਹ ਸਾਰੀ ਕੁਆਲਿਟੀ ਆਪਣੇ ਕੋਲੇ ਕੱਟ ਪੀਸ 'ਚ ਆਈ ਹੈ, ਪਿਓਰ ਫੁੱਲ ਵੈਲ ਦਾ ਮਾਲ ਹੈ। 19 ਤੋਂ 20 ਮੀਟਰ ਦੀ ਐਵਰੇਜ ਹੈ ਜੀ ਇਹਦੀ, ਤਕਰੀਬਨ 20 ਹੋਈ ਹੈ ਵੈਸੇ। ਕਲਰ ਬਹੁਤ ਹੈਗੇ ਨੇ ਜੀ। ਤੁਸੀਂ 50 ਮੀਟਰ ਵਾਲੇ ਚੋਂ ਕੋਈ ਅੱਧਾ ਵੀ ਕਰਾਉਣਾ ਹੋਵੇ ਤਾਂ ਵੀ ਕਰ ਦਿਆਂਗੇ। ਜੇ ਤੁਸੀਂ ਕਹਿੰਦੇ 50 ਮੀਟਰ ਦਾ ਨਹੀਂ ਲੈਣਾ ਇਕੱਠਾ ਇੱਕੋ ਥਾਨ, ਤੇ ਚਲੋ ਕਲਰ ਬੰਦੇ ਕੋਲੇ ਵੱਧ ਬਣ ਜਾਂਦੇ ਆ, ਉਹ ਤੁਹਾਨੂੰ ਆਪਾਂ ਕੱਟ ਕੇ ਅੱਧਾ ਪਚੱਧਾ ਜਿੰਨਾ ਚਾਹੀਦਾ 20 ਮੀਟਰ 30 ਮੀਟਰ ਉਹ ਵੀ ਕੱਟ ਕੇ ਪਾ ਦਿਆਂਗੇ, ਤਾਂ ਵੀ ਕੋਈ ਚੱਕਰ ਨਹੀਂ। ਰੇਟ ਹੈਗਾ ਜੀ ਇਹਦਾ ਮਾਲ ਦਾ 520 ਰੁਪਏ ਕਿਲੋ।
ਪੂਰੇ ਪੰਜਾਬ 'ਚ ਨਹੀਂ ਇਸ ਰੇਟ ਦਾ ਮਾਲ ਮਿਲੂਗਾ ਜੀ, ਜਿਹੜਾ ਤੁਹਾਨੂੰ 5 ਤੋਂ 10 12 ਦਾ 515, 20, 25 ਮਿਲਦਾ ਵਾ। ਆਪਾਂ ਤੁਹਾਨੂੰ 10 ਤੋਂ ਲੈ ਕੇ 50 ਮੀਟਰ ਤੱਕ ਦਾ ਦੇ ਦੇਣਾ ਕੱਟ, ਜਿਹੜੀ ਤੁਹਾਨੂੰ 26 ਰੁਪਏ ਮੀਟਰ ਹੀ ਪੈਣੀ ਹੈ ਜੀ। 20 ਮੀਟਰ ਦੀ ਪੂਰੀ ਐਵਰੇਜ ਹੈ ਜੀ ਇਹਦੀ, 26 ਰੁਪਏ ਮੀਟਰ ਕੋਸਟ ਕਰੂ। ਜੇ ਆਪਾਂ ਥਾਨਾਂ 'ਚ ਵੀ ਕੱਟ ਕੇ ਦਿੰਨੇ ਆ ਜੇ 10 10 20 20 ਮੀਟਰ, ਤਾਂ ਵੀ 30 ਰੁਪਏ ਦਿੰਨੇ ਆ। ਪਰ ਇਹ ਆਪਾਂ ਨੂੰ ਅੱਜ ਕੱਟ ਪੀਸ 'ਚ ਆਈ ਹੈ, ਪਹਿਲੀ ਵਾਰ ਇਹ ਮਾਲ ਆਇਆ। ਸਿਰਫ ਪੰਜ ਕੁ ਪਾਰਸਲਾਂ ਦਾ ਹੀ ਮਾਲ ਆ ਜੀ, ਕੋਈ ਜ਼ਿਆਦਾ ਨਹੀਂਗਾ। 3, 3.5 ਕੁਇੰਟਲ ਮਾਲ ਹੈ।
ਵੱਡਾ ਵੱਡਾ ਕੱਟ।
ਕੱਟ ਪੂਰੇ ਵਧੀਆ ਵਾ, ਐਵਰੇਜ ਪੂਰੀ ਵਧੀਆ ਵਾ। ਐਵਰੇਜ ਤੁਹਾਨੂੰ ਕੱਢ ਕੇ ਵੀ ਦਿਖਾ ਸਕਦੇ ਆ, ਕੋਈ ਉਹ ਨਹੀਂ, 20 20 ਮੀਟਰ ਦੀ ਐਵਰੇਜ ਹੈ ਜੀ। ਆਹ ਲਓ ਤੁਹਾਡੇ ਸਾਹਮਣੇ ਖੋਲ ਤੁਹਾਨੂੰ।
2, 4, 6, 8, 10, 12।
12.5।
ਡਬਲ ਸੀ, 12.5 ਮੀਟਰ।
12.5 ਮੀਟਰ ਦਾ ਪੀਸ ਹੈ ਜੀ ਇਹ। ਰੱਖ ਅੱਡੇ ਤੇ। ਲਓ ਜੀ, 12.5 ਮੀਟਰ ਦਾ ਪੀਸ ਹੈ ਜੀ, 600 ਤੇ 20 ਗ੍ਰਾਮ ਦਾ ਹੋਇਆ। ਹੁਣ ਐਵਰੇਜ ਤੁਸੀਂ ਆਪ ਕੱਢ ਲਓ, 20 ਮੀਟਰ ਤੋਂ ਉੱਪਰ ਆਏਗੀ ਜੀ ਬਿਲਕੁਲ। 26 ਦਾ ਪੱਕਾ ਹੀ ਹੈ, 26 ਤੋਂ ਘੱਟ ਕੋਈ ਦਵਾਨੀ ਚਵਾਨੀ ਘੱਟ ਭਾਵੇਂ ਪੈ ਜੇ, 26 ਤੋਂ ਉੱਤੇ ਨਹੀਂ ਪੈਣ ਵਾਲਾ ਮਾਲ। ਕਲਰ ਬਹੁਤ ਹੈਗੇ ਨੇ ਜੀ, ਮਾਲ ਹਲੇ ਦੋ ਕੁ ਇਕੱਠੇ ਹੀ ਖੋਲੀਆਂ, ਤਿੰਨ ਕੁ ਬੰਦ ਪਈਆਂ। ਪੰਜ ਗੱਠਾਂ ਦਾ ਹੀ ਮਾਲ ਆਇਆ ਜੀ ਸਿਰਫ। ਜਿੰਨਾ ਲੈਣਾ ਚਾਹੋ ਫਿਲਹਾਲ ਹਾਜ਼ਰ ਹੈ ਜੀ ਅੱਜ ਦੀ ਤਰੀਕ 'ਚ। ਬਚਦਾ ਇੱਕ ਦਿਨ ਕਿ ਦੋ ਦਿਨ, ਇਹ ਭਗਵਾਨ ਜਾਣਦਾ। ਕਿੰਨਾ?
26 ਮੀਟਰ ਪੂਰਾ।
26 ਮੀਟਰ ਦਾ ਜੀ।
1 ਕਿਲੋ 300 ਗ੍ਰਾਮ।
1 ਕਿਲੋ ਤੇ 300 ਗ੍ਰਾਮ ਦਾ 26 ਮੀਟਰ ਚੜ੍ਹਿਆ ਜੀ।
ਬਿਲਕੁਲ 20 ਮੀਟਰ ਦੀ।
ਐਗਜ਼ੈਕਟ 20 ਮੀਟਰ ਦੀ ਐਵਰੇਜ ਆਉਂਦੀ ਪਈ ਹੈ ਮਾਲ ਦੀ ਜੀ, ਪਿਓਰ ਫੁੱਲ ਵੈਲ ਹੈ, ਇੱਕੋ ਘਰ ਦਾ ਮਾਲ ਹੈ, ਬਰਾਬਰ ਦੀ ਐਵਰੇਜ ਹੈ, ਕੋਈ ਇਹ ਨਹੀਂ ਪੀਸ ਭਾਰਾ ਆ ਗਿਆ, ਪਤਲਾ ਆ ਗਿਆ, ਸਾਰੀ 20 ਮੀਟਰ ਦੀ ਐਵਰੇਜ ਵਾਲਾ ਹੀ ਮਾਲ ਹੈ। ਐਗਜ਼ੈਕਟ ਤੁਹਾਨੂੰ ਜਿਹੜਾ 26 ਰੁਪਏ ਮੀਟਰ ਪੈ ਜਾਣਾ। ਜਲਦੀ ਆਓ ਤੇ ਜਲਦੀ ਪਾਓ ਵਾਲਾ ਸੌਦਾ ਜੀ, ਕਿਉਂਕਿ ਇਹੋ ਜਿਹਾ ਮਾਲ ਕਦੇ ਕਦੇ ਹੀ ਆਉਂਦਾ ਵਾ, ਰੂਟੀਨ ਵਾਲਾ ਆਉਣ ਵਾਲਾ ਮਾਲ ਨਹੀਂ ਹੈਗਾ। 500 ਤੇ 20 ਰੁਪਏ ਕਿਲੋ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਜੀ ਥਾਨਾਂ ਵਾਲਾ ਮਾਲ। ਥਾਨ ਨਵੇਂ ਬਹੁਤ ਆਏ ਹੋਏ ਆ, 150 ਤੋਂ 200 ਕਲਰ ਆਪਣੇ ਕੋਲ ਇਸ ਟਾਈਮ ਥਾਨਾਂ 'ਚ ਪਿਆ ਵਾ ਜੀ।
50-50 ਮੀਟਰ ਦੇ ਥਾਨ ਹੈ। ਬੰਦ ਥਾਨ ਲੈਣੇ ਚਾਹੋ, ਥਾਨ ਮਿਲ ਜਾਣਗੇ ਜੀ। ਅਗਰ ਤੁਸੀਂ ਕਟਵਾ ਕੇ 10-10, 20-20, 30-30 ਮੀਟਰ ਲੈਣਾ ਚਾਹੋ, ਉਹ ਮਿਲ ਜਾਣਗੇ। ਕੱਟ ਪੀਸ ਵਾਲਾ ਮਾਲ ਤੋਲ ਕੇ ਹੈ ਜੀ, ਫਰੈਸ਼ ਦਾ ਮਾਲ ਥਾਨਾਂ ਵਾਲਾ ਮਿਣ ਕੇ ਹੈ। ਸਿਰਫ ਔਰ ਸਿਰਫ 30 ਰੁਪਏ ਮੀਟਰ। ਪਿਓਰ ਫੁੱਲ ਵੈਲ ਦਾ ਮਾਲ ਆ, ਸਾਫ ਸੁਥਰਾ ਮਾਲ ਹੈ, ਬਿਲਕੁਲ ਫਰੈਸ਼ ਦਾ ਮਾਲ ਹੈ ਜੀ। ਇਹ ਤੁਹਾਨੂੰ ਮਿਲੇਗਾ ਸਿਰਫ ਔਰ ਸਿਰਫ 30 ਰੁਪਏ ਮੀਟਰ ਜੀ। ਹੋਰ ਕਿਸੇ ਕਿਸਮ ਦਾ ਕੱਟ ਪੀਸ ਛੋਟਾ 2 ਮੀਟਰ ਦਾ, ਕੱਲਾ 2 ਮੀਟਰ ਦਾ ਕੱਟ ਚਾਹੀਦਾ ਹੋਵੇ, ਆਪਾਂ ਉਹ ਵੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ। 2.5-3 ਮੀਟਰ ਦੇ, 4 ਮੀਟਰ, 4.5 ਮੀਟਰ, 2 ਤੋਂ 8 ਵਾਲਾ ਮਾਲ ਚਾਹੀਦਾ ਹੋਵੇ ਜੀ, 470 ਰੁਪਏ ਕਿਲੋ ਹੈ। ਕੱਲੇ 2 ਮੀਟਰ ਦੇ ਪੀਸ ਚਾਹੀਦੇ ਹੋਣ, 380 ਰੁਪਏ ਕਿਲੋ ਹੈ ਜੀ। ਮਿਕਸ ਸਾਰਾ ਜਿਹੜਾ ਮਰਜ਼ੀ ਲੈ ਲਓ, ਵੱਡੇ ਲੈ ਲਓ, 2 ਤੋਂ 12-13 ਵਾਲਾ ਵੀ ਹੈ, 470 ਰੁਪਏ ਕਿਲੋ। 10 ਤੋਂ 50 ਵਾਲਾ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ, ਜਿਹੜੀ ਕਿ ਟੌਪ ਆਈਟਮ ਅੱਜ ਪਹਿਲੀ ਵਾਰੀ ਆਈ ਆ। ਇੰਨੇ ਸਾਲ ਤੋਂ ਕੰਮ ਅਸੀਂ ਵੀ ਕੀਤਾ ਤੇ ਪਰ ਮਿਲੀ ਪਹਿਲੀ ਵਾਰੀ ਐਡਾ ਮਾਲ। ਜਲਦੀ ਆਓ ਤੇ ਜਲਦੀ ਪਾਓ ਜੀ। ਬਸ। ਇੱਕ ਤੁਹਾਨੂੰ ਅੱਜ ਟੂ ਪੀਸ ਸੂਟ ਦਿਖਾ ਰਹੇ ਹਾਂ ਜੀ, ਜਿਨ੍ਹਾਂ ਦੇ ਵਿੱਚ ਟੂ ਪੀਸ ਵੀ ਹੈਗੇ ਆ ਜੀ ਔਰ 3 ਪੀਸ ਵੀ ਹੈਗੇ ਆ। ਜ਼ੀਰੋ ਮੈਚਿੰਗ ਨਾਲ ਹੈ ਜੀ, ਕੋਈ ਇਹ ਨਹੀਂ ਅਨਮੈਚ ਸੂਟ ਹੈ। ਜਿਹੜਾ ਮਰਜ਼ੀ ਕੱਢ ਲਓ, ਜਿਹੜਾ ਮਰਜ਼ੀ ਛਾਂਟ ਲਓ। 400 ਸੂਟ ਦਾ ਲਾਟ ਚੱਕਿਆ ਜੀ, ਕੱਲ੍ਹ ਹੀ ਆਇਆ ਮਾਲ। ਪਿਛਲੇ ਮਹੀਨੇ ਵੀ ਆਪਾਂ ਇੱਕ ਵੀਡੀਓ ਪਾਇਆ ਸੀਗਾ, ਉਹਦੇ 'ਚ ਆਪਾਂ ਕੋਲ 700 ਸੂਟ ਆਇਆ ਸੀਗਾ, ਜਿਹੜਾ ਸਾਰਾ ਨਿਪਟ ਗਿਆ ਉਹ। ਇਹ ਆਪਣੇ ਕੋਲੇ ਮਾਲ ਕੱਲ੍ਹ ਹੀ ਆਇਆ ਨਵਾਂ। ਇਹਦੇ 'ਚ ਕੋਈ 15-20% ਸੂਟ ਦੁਪੱਟੇ ਵਾਲੇ ਵੀ ਹੈਗੇ ਆ, ਪਰ ਉਹ ਵੀ ਆਪਣੇ ਮਿਕਸ ਹੀ ਆ ਜੀ, ਵਿੱਚ ਹੀ ਆਪਾਂ ਕੋਈ ਉਹ ਚੋਂ ਕੱਢਿਆ ਨਹੀਂ, ਛਾਂਟਿਆ ਨਹੀਂ। ਤੁਹਾਡੇ ਕਰਮਾਂ ਦਾ ਜਿਹੜਾ ਤੁਹਾਨੂੰ ਆ ਜੇ। ਜ਼ੀਰੋ ਮੈਚਿੰਗ ਤੇ ਬਣੇ ਹੋਏ ਆ ਜੀ ਸਾਰੇ। 2.5-2.5 ਮੀਟਰ ਦੀ ਕੱਟ ਹੋਏਗੀ, ਕੋਈ 2.5 ਮੀਟਰ ਤੋਂ ਛੋਟਾ ਨਹੀਂ ਹੋਏਗਾ ਪੀਸ। ਬਰੋਕੇਟ 'ਚ ਕਾਫੀ ਹੈਗੇ ਆ ਸੂਟ। ਬਾਟਮ ਕਿਸੇ ਨਾਲ ਉਪਾੜਾ ਸਿਲਕ ਦੀ ਲੱਗੀ ਹੈ, ਕਿਸੇ ਨਾਲ ਫਰੈਂਚ ਕਰੇਪ ਦੀ ਲੱਗੀ ਹੈ, ਕਿਸੇ ਨਾਲ ਖਾਦੀ ਸਿਲਕ ਦੀ ਲੱਗੀ ਹੈ। ਹੁਣ ਬਰੋਕੇਟ ਦਾ ਸੂਟ ਹੈ ਜੀ, ਉਪਾੜਾ ਸਿਲਕ ਦੀ ਬਾਟਮ ਲੱਗੀ ਆ। ਦੇਖੋ, ਗੋਲਡਨ ਪੱਟੀ ਵਾਲਾ ਉਪਾੜਾ ਵਾ।
ਕੱਲਾ ਉਪਾੜੇ ਦਾ 250 ਰੁਪਏ ਦਾ ਕੱਲਾ ਉਪਾੜੇ ਦੀ ਬਾਟਮ ਹੀ ਹੈ ਜੀ ਕੱਲੀ, ਤੇ ਬਰੋਕਟ ਦੀ ਸ਼ਰਟ ਹੈ। ਮੈਂ ਵੇਖੋ, ਕੁਦਰਤੀ ਪਹਿਲਾ ਪੀਸ ਰੱਖਿਆ ਤੇ ਉਪਾੜਾ ਸਿਲਕ ਦੀ ਲੱਗੀ ਹੋਈ ਬਾਟਮ, ਪਿਓਰ ਗੋਲਡਨ ਪੱਟੀ ਵਾਲਾ ਉਪਾੜਾ ਜੀ, ਕੱਲਾ 250 ਦਾ ਬਾਟਮ ਹੀ ਹੈ ਕੱਲਾ। ਇਹ ਸੂਟਾਂ ਦਾ ਲਾਟ ਆਪਾਂ ਤੁਹਾਨੂੰ ਦੇ ਦੇਣਾ ਜੀ ਸਿਰਫ ਔਰ ਸਿਰਫ 200 ਰੁਪਏ ਦੇ ਵਿੱਚ। ਜਿਹੜਾ ਮਰਜ਼ੀ, ਆਪਾਂ ਕੋਈ ਛਾਂਟਣਾ ਨਹੀਂ, ਕੋਈ ਕੁਛ ਨਹੀਂ, ਤੁਸੀਂ ਜਿਹੜੇ ਮਰਜ਼ੀ ਕੱਢ ਲਓ। ਦੁਪੱਟੇ ਵਾਲੇ ਤੁਹਾਡੇ ਹੱਥ ਆ ਜਾਣ ਤੇ ਦੂਜੇ ਆ ਜਾਣ, ਸਿਰਫ ਸਿਰਫ 200 ਰੁਪਏ 'ਚ ਹੀ ਦੇ ਦੇਣਾ ਸਾਰਾ ਮਾਲ ਜੀ ਇਹ ਆਪਾਂ। ਚਾਹੇ ਇਕੱਠਾ ਚੱਕ ਲਓ, ਜੋ ਆ ਗਿਆ ਤੁਹਾਡਾ ਹੀ ਹੈ। ਦੁਪੱਟੇ ਵਾਲੇ ਕੋਈ ਖਰਾਬ ਹੋਵੇ, ਕੁਛ ਹੋਵੇ, ਉਹ ਆਪਾਂ ਜ਼ਿੰਮੇਵਾਰ ਆ। ਕੋਈ ਕੱਟ ਛੋਟੀ ਹੋਵੇ, ਕੋਈ 2.25 ਦੀ ਹੋਵੇ, ਉਹ ਵੀ ਆਪਾਂ ਜ਼ਿੰਮੇਵਾਰ ਆ। ਢਾਈ ਢਾਈ ਦੀ ਕੱਟ ਆਏਗੀ ਸਾਰੀ, ਵੱਧ ਭਾਵੇਂ ਭੋਰਾ ਆ ਜੇ, ਘੱਟ ਨਹੀਂ ਆਊਗੀ। ਸੂਟ ਬਹੁਤ ਤਰ੍ਹਾਂ ਦੇ ਹੈਗੇ ਆ ਜੀ, ਕਰੇਪ 'ਚ ਵੀ ਹੈ, ਵਿੱਚ ਉਪਾੜੇ ਦੀ ਸ਼ਰਟਸ ਹੈ, ਖਾਦੀ ਸਿਲਕ ਹੈ, ਖਾਦੀ ਦੀਆਂ ਬਾਟਮ ਵੀ ਲੱਗੀਆਂ ਹੋਈਆਂ ਜੀ। ਸੈਮੀ ਉਪਾੜਾ ਵੀ ਹੈਗਾ, ਪਿਓਰ ਉਪਾੜਾ ਵੀ ਹੈਗਾ। ਆਹ ਦੇਖੋ, ਬਰੋਕਟ ਦੀ ਸ਼ਰਟ ਆ, ਨਾਲ ਜਾਰਜੈਟ ਦੀ ਉਹਦੇ ਨਾਲ ਬਾਟਮ ਲੱਗੀ ਹੋਈ ਹੈ ਜੀ।
ਵਰਕ ਕੀਤਾ ਹੈ।
ਵਰਕ ਵਾਲੀ ਬਾਟਮ ਹੈ। ਕੱਲੀ ਇਹਦੀ ਸ਼ਰਟ ਹੀ ਬਣਾਉਣੀ ਹੋਵੇ ਤਾਂ 200 250 ਤੋਂ ਘੱਟ ਨਹੀਂ ਬਣਨੀ। ਆਪਾਂ ਤੁਹਾਨੂੰ 2 ਪੀਸ ਸੂਟ ਹੀ ਦੇ ਦੇਣੇ ਵਿੱਚ, 3 ਪੀਸ ਵੀ ਦੇ ਦੇਣੇ ਵਿੱਚ ਹੀ 200 ਚ। ਚੰਦੇਰੀ ਦੇ ਦੁਪੱਟੇ ਤਕਰੀਬਨ ਲੱਗੇ ਹੋਏ ਸਾਰਿਆਂ ਨਾਲ, ਜਿੰਨੇ ਕੁ ਵੀ ਹੈ 20%, 15%, 25% ਆਪਾਂ ਵਿੱਚ ਹੀ ਲਾਤੇ ਸਾਰੇ, ਸਿਰਫ ਔਰ ਸਿਰਫ 200 ਰੁਪਏ ਦੇ ਵਿੱਚ ਜੀ। ਅੱਜ ਦੀ ਤਰੀਕ 'ਚ ਮੌਜੂਦ ਮਾਲ ਆ ਜੀ, 350 ਸੂਟ ਪਿਆ ਵਾ। ਬਾਕੀ ਕੱਲ ਪਰਸੋਂ ਚੌਥੇ ਕਿੱਦਣ ਨਿਬੜਦਾ ਭਗਵਾਨ ਜਾਣਦਾ। ਪਹਿਲਾਂ ਆਓ ਤੇ ਪਹਿਲਾਂ ਪਾਓ। ਹੋਰ ਕਿਸੇ ਵੀ ਕਿਸਮ ਤਰ੍ਹਾਂ ਦੀ ਆਈਟਮ ਦੀ, ਜਾਰਜਟ ਪਲੇਨ, ਜਾਰਜਟ ਪ੍ਰਿੰਟਡ, ਹਰ ਤਰ੍ਹਾਂ ਦੇ ਦੁਪੱਟੇ, ਪਸ਼ਮੀਨਾ, ਵੈਲਵਟ, ਸ਼ਨੀਲ, ਸਾਰਾ ਕੁਝ ਆ ਚੁੱਕਾ ਜੀ, ਹੈਗਾ ਸਾਰਾ ਕੁਝ। ਅੱਜ ਆਪਾਂ ਸਪੈਸ਼ਲ ਬਣਾਈ ਸੀ ਵੀਡੀਓ ਕੱਲੀ ਲਾਈਨਿੰਗ ਕਰਕੇ ਤੇ, ਪਰ ਚਲੋ ਆ ਸੂਟ ਇੱਕ ਵਿਖਾਤੇ ਆ। ਸਾਟਨ ਵਗੈਰਾ ਜਿਹੜੀ ਵੀ ਚੀਜ਼ ਤੁਸੀਂ ਚਾਹੋ ਉਹ ਮਿਲੂਗੀ। ਠੀਕ ਹੈ ਜੀ, ਧੰਨਵਾਦ ਜੀ।